ਜੋ ਵੀ ਕਦਮ ਮੈਂ ਲਿਆ ਸੀ ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਸਿੱਖ ਦੀ ਪਹਿਚਾਨ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ ਤੇ ਜਿਸ ਸੰਸਥਾ ਦੀ ਜ਼ਿੰਮੇਵਾਰੀ ਪੰਦੀ ਹੈ ਉਹ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ। ਕਿ ਆ ਕਿ ਅੱਗੇ ਆਓ ਸਾਡੀ ਲੋੜ ਹੈ। ਅਸੀਂ ਪੰਥ ਦੇ ਲਈ, ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਣ ਦੇ ਨਾਲ ਅੱਗੇ ਆਓ। ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਨੂੰ ਕਿ ਸੇਖ ਨੂੰ ਆਦੇਸ਼ ਵੀ ਅੱਗੇ ਪੰਜ ਤਕਾਰ ਅੰਗ ਸੰਗ ਰਹਿਣੇ ਆ। ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਪੰਜ ਹੀ ਰਗ ਸਰਕਾਰ ਨੂੰ ਵੀ ਅੱਜ ਫੇਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜੱਲੇ ਸਾਡੇ ਆਈਸੀਐਸਸੀ ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਟ ਦੇ ਟੈਸਟ ਹੁੰਦੇ ਕੜੇ ਵੀ ਕਈ ਵਾਰੀ ਉੱਥੇ ਆ ਦਿਖਾਈ ਜਾਂਦੇ ਆ ਸਭ ਤੋਂ ਪਹਿਲਾਂ ਖਾਰੀ ਤੇ ਜਥੇਬੰਦੀ ਹਰ ਸਿੱਖ ਦਾ ਧੰਨਵਾਦ ਹੈ ਜੀ ਜੋ ਵੀ ਤਦੋਂ ਮੈਂ ਲਿਆ ਸੀ ਉਹ ਗੁਰੂ ਸਾਹਿਬ ਦੇ ਹੁਕਮ ਚ ਉਹਨਾਂ ਨੇ ਮੇਰੇ ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ ਮਾਨ ਸਨਮਾਨ ਅਰ ਸਿੱਖ ਨੇ ਹਰ ਪੰਥ ਪੰਥ ਦੇ ਹਰ ਉਸ ਬੰਦੇ ਨੇ ਮੈਨੂੰ ਦਿੱਤਾ ਆ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ ਚਲੋ ਇਹਨਾਂ ਨੇ ਵੀ ਮੇਰੇ ਉਸ ਕਦਮ ਦਾ ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਸਿੱਖ ਦੀ ਪਹਿਚਾਨ ਤੇ ਸਿੱਖ ਦੇ ਕਾਰਾਂ ਦਾ ਮੁੱਦਾ ਸੀਗਾ ਤੇ ਜਿਸ ਸੰਸਾਦ ਦੀ ਜ਼ਿੰਮੇਵਾਰੀ ਬੰਦੀ ਹੈ ਉਹ ਵੀ ਅੱਗੇ ਆਈ ਹੈ ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਮੈਂ ਚਾਹਨੀ ਆ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ ਪੈਣੀ ਹੈ ਸਾਨੂੰ ਚੈਲੰਜਸ ਕਰਦੇ ਮੈਂ ਖੁਦ ਕਹਿ ਰਹੀਆਂ ਕਿ ਮੈਂ ਕੰਪੀਟ ਕਰ ਰਹੀਆਂ ਪ੍ਰੈਪਰੇਸ਼ਨ ਕਰ ਰਹੀਆਂ ਆਪਣੀ ਸਟੱਡੀ ਵਾਈਜ਼ ਵੀ ਬਟ ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਆਪਣੀ ਆਈਡੈਂਟੀਟੀ ਨੂੰ ਲੈ ਕੇ ਚਾਹੇ ਕਰਨਾ ਪਿਆ ਪਰ ਮੈਨੂੰ ਦੁੱਖ ਨਹੀਂ ਹੈ ਠੀਕ ਹੈ ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ ਸਾਡੀ ਲੋੜ ਹੈ ਅਸੀਂ ਪੰਥ ਦੇ ਲਈ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਣ ਦੇ ਨਾਲ ਅੱਗੇ ਆਓ ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੇਗਾ ਠੀਕ ਭਾਈ ਗੁਰਜੀ ਕਾ ਖਾਲਸਾ ਭਾਈ ਭਾਈ ਕੋ ਚਿੱਪੀ ਬੰਦੇ ਕੰਧੂ ਪਰਾਂ ਕਾ ਦੀ ਆਪਕਾ ਪਿਛਲੇ ਦਿਨੇ ਲਖਮੀ ਕਮਾਈ ਕੇ ਕਾਰਿਆਨ ਆ Rajasthan Judicial Service ਦੇ ਵਿੱਚ ਜਿਹੜਾ ਇਗਜ਼ਾਮ ਸੀ ਬੀਬੀ ਗੋੜੀ ਫ੍ਰੀ ਸਕੋਰ ਨਾਮ ਦੇ ਵਿੱਚ ਅਪੀਅਰ ਹੋਣ ਗਈ ਸੀ ਬਾਹਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗਿਓ ਸੀ ਸੈਂਟਰ ਤੋਂ ਬਾਹਰ ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਉਤਾਰ ਜਿਹਨਾਂ ਦੇ ਵਿੱਚ ਸ੍ਰੀ ਸਾਹਿਬ ਉਤਾਰ ਲਿਖਿਆ ਗਿਆ ਪਰ ਬੇਟੀ ਕਿਉਂਕਿ ਜੇਤਾ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਝਾਕੇ ਜਾ ਸਕਦਾ ਇਥੇ ਪਰ ਇਸ ਬੇਟੀ ਨੂੰ ਕਿਉਂਕਿ ਗੁਰਤੀ ਮੇਰੀ ਮਾਤਾ ਪਿਤਾ ਤੋਂ ਅਮਰਧਾਰੀ ਤਿਆਰ ਪਰ ਤਿਆਰ ਨਿਤ ਨਿਮਣਿਆ ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ ਕਿ ਮੈਂ ਕਿਰਪਾਨ ਬੈਨ ਕੇ ਅੰਦਰ ਜਾਵਾਂ ਨਹੀਂ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਬੰਝ ਹੀ ਰਹਿ ਗਿਆ ਸਮੁੱਚੇ ਸਿੱਖ ਪੰਥ ਨੇ ਤੇ ਸ਼ੌਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਪਈ ਹੁਣ ਅਗਾਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੋਣੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਪੁਰ ਜੀ ਦਾ ਆਦੇਸ਼ ਆ ਪੰਜਾਬ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫੇਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜੱਲੇ ਸਾਡੇ ਆਈਸੀਐਸਸੀ ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰੀ ਨੀਟ ਦੇ ਟੈਕਸਟ ਹੁੰਦੇ ਕੜੇ ਵੀ ਕਈ ਵਾਰੀ ਉੱਥੇ ਅਜਿਹਾ ਹਾਈ ਜਾਂਦੇ ਆ ਸੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਂ ਦਾ ਜੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਰਹਿਨੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜੜ ਕੇ ਉਹ ਨਹੀਂ ਰਾਈਟ ਲੈ ਤੇ ਇੱਥੇ ਦਾ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਧਾਰਾ 25 ਦਾ ਸੋ ਮੈਂ ਸਮਝਦਾ ਆ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸਿੱਖ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ ਸੋ ਅੱਜ ਇਹ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਤਕਾਰ ਆ ਜੋ ਕਿ ਅਦਰ ਬਾਈਕ ਦਾ ਵਿਚਾਰੀ ਪੰਜ ਹੀ ਹੋ ਗਈ ਆਪਣੇ ਉਥਰਾਈਟ ਤੋਂ ਸਿਲੈਕਟ ਵੀ ਹੋ ਸਕਦੇ ਸੀ एग्जाम ਦੇ ਵਿੱਚੋਂ ਕਲੀਅਰ ਵੀ ਹੋ ਸਕਦੇ ਸੀ ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਰਤਾਰ ਆ ਉਹ ਅੰਗ ਸੰਗ ਰਹਿਣੇ ਚਾਹੀਦੇ ਆ ਸੋ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੌਣ ਹਾਰਸ ਪੁੱਤਰੀ ਕਿਉਂਕਿ ਸੁਪਤਰੀਆਂ ਸੁਪੁੱਤਰ ਕਹਿ ਲੈਨੇ ਪਰ ਹੌਣ ਹਾਰਸ ਪੁੱਤਰੀ ਇਸ ਕਰਕੇ ਆਪ ਵੀ ਤਿਆਰਬਰ ਤਿਆਰਿਆ ਤੇ ਬੱਚੀ ਨੂੰ ਗੁਰਦ ਤੇ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਰੀਖ ਵੀ ਆ ਸੋ ਅੱਜ ਉਹਨਾਂ ਦਾ ਸਾਰਿਆਂ ਦਾ ਵਿੱਚ ਦਸਤਖਤ ਸਰਕਾਰ ਤੋਂ ਕੋਈ ਲਿਖਤੀ ਰੂਪ ਚ ਮੰਗ ਰਹੂਗੇ ਬੱਚੀ ਦਾ ਇੱਕ ਮੌਕਾ ਫਸਿਆ ਗਿਆ ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਰਾਜਸਥਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੋੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ। ਸੰਗਰਾਣ ਦੀ ਰਾਹ ਹੈ ਇਹਨੂੰ ਫਿਰ ਪ੍ਰੋਮ ਹੋ ਗਈ ਗੱਲ। ਉਹ ਹਰਮਨ ਦੇ ਜਿਹੜਾ ਆ ਰਿਹਾ ਮਨਾਣ ਵਾਸਤੇ ਸਰਕਾਰ ਨਾਲ ਕੱਢਿਆ ਮੈਂ ਮੈਂ ਪਹਿਲਾਂ ਵੀ ਬੇਕੀਦਾਰ ਦੇ ਸਾਹਮਣੇ ਹੋ ਕੇ ਕਿ ਇਹ ਬਾਰ-ਬਾਰ ਜੀ ਪੁੱਛਦੇ ਆਂ। ਅਰਾਮ ਇਬਰਾਹਿਮ ਜਿਹੜਾ ਆ ਉਹਦਾ ਅੰਦਰ ਵੀ ਪਰੋਲ ਤੇ ਦੇ ਬਾਹਰ ਵੀ ਫੜੂ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਵੇਂ ਇਦਾਂ ਦੇ ਡਰਾਮੇ ਕਰਨ ਨਾਲ ਉਹ ਪੱਕਾ ਪ੍ਰੋਦੀਪ ਪਾਸ ਸਰਕਾਰ ਦੇ